ਝੋਟੇ ਦਾ ਦਿਨ ਰੱਖਿਆ ਕੱਟੇ ਦਾ, ਉਦਣ ਹੀ ਮੀਂਹ ਆ ਗਿਆ। ਤੀਜੇ ਸਾਲ ਜੇ ਅਸੀਂ ਇਹ ਰਸਮ ਨੂੰ ਖਤਮ ਕਰਦੇ ਸੀ ਜਾਂ ਨਹੀਂ ਕਰਦੇ ਸੀ, ਸਾਡੇ ਪਿੰਡ ਦੇ ਵਿੱਚ ਇੱਕ ਤਾਂ ਡੰਗਰਾਂ ਨੂੰ ਬਿਮਾਰੀ ਪੈ ਜਾਂਦੀ, ਮੀਂਹ ਨਹੀਂ ਸੀ ਪੈਂਦਾ, ਫਸਲ ਨੂੰ ਮਾਰ ਪੈਂਦੀ। ਪਿੰਡ ਦੇ ਆਲੇ ਦੁਆਲੇ ਗੇੜਾ ਦੇ ਦੇਣਾ ਝੋਟੇ ਦਾ, ਆਪਾਂ ਜਿੰਨੇ ਡੰਗਰ ਪਸ਼ੂ ਨੇ ਉਹ ਤੋਂ ਬਾਹਰ ਬਾਹਰ ਦੀ ਖੱਤਿਆਂ ਦੇ ਵਿੱਚ ਦੀ। ਅੱਗੇ ਜਿਹੜੇ ਬੰਦਿਆਂ ਨੇ ਦੁੱਧ ਨੂੰ ਜਾਗ ਲਾਏ ਹੋਏ ਸੀ, ਉਹ ਬੰਦਿਆਂ ਨੂੰ ਫੜ ਕੇ ਇੱਥੇ ਲਿਆਏ ਨੇ।
ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਦੀ ਜੀ ਮੌਜੂਦ ਆ ਪਿੰਡ ਖਾਨਪੁਰ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਅ, ਪੁਰਾਣੀ ਰੀਤ ਦੇ ਅਨੁਸਾਰ ਪਿੰਡ ਵਾਸੀਆਂ ਵੱਲੋਂ ਜੱਗ ਕੀਤਾ ਗਿਆ। ਉਸ ਜੱਗ ਦੇ ਵਿੱਚ ਇਹ ਜਿਵੇਂ ਦੱਸ ਰਹੇ ਨੇ ਇੱਥੋਂ ਦੇ ਅ, ਨਿਵਾਸੀ ਵੀ ਇਹ ਤਿੰਨ ਸਾਲ ਬਾਅਦ ਇਸ ਤਰ੍ਹਾਂ ਦਾ ਜਿਹੜਾ ਜੱਗ ਕਰਦੇ ਹਨ, ਜਦੋਂ ਅ, ਕੋਈ ਪਿੰਡ ਦੇ ਵਿੱਚ ਮਹਾਮਾਰੀ ਜਾਂ ਕੋਈ ਅ, ਕਰੋਪੀ ਹੋਵੇ, ਜਿਵੇਂ ਕਿ ਐਤਕੀ ਜਿਹੜੇ ਮੀਂਹ ਨੇ ਉਹ ਬਹੁਤ ਘੱਟ ਪਏ ਨੇ, ਇੰਦਰ ਦੇਵਤਾ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨਗਰ ਨਿਵਾਸੀਆਂ ਨੇ ਜਿਹੜਾ ਅੱਜ ਜੱਗ ਕੀਤਾ। ਆਪਾਂ ਗੱਲ ਕਰਾਂਗੇ ਵੀ ਉਹ ਜੱਗ ਇਹਨਾਂ ਦੀ ਰੀਤ ਕਦੋਂ ਤੋਂ ਚੱਲਦੀ ਆ ਰਹੀ ਤੇ ਕਿਵੇਂ ਇਹਨਾਂ ਨੇ ਕੀਤਾ। ਸਾਡੇ ਕੋਲ ਮੌਜੂਦ ਨੇ ਨਗਰ ਨਿਵਾਸੀ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਹੜਾ ਤੁਸੀਂ ਅੱਜ ਇੱਥੇ ਕੀਤਾ ਜੱਗ ਕੀਤਾ, ਕਦੋਂ ਤੋਂ ਚੱਲਦਾ ਆ ਰਿਹਾ ਤੁਹਾਡਾ ਇਹ ਜਿਹੜਾ ਰੀਤ ਰਿਵਾਜ?
ਹਾਂਜੀ, ਮੈਂ ਸੱਤਰ ਸਾਲ ਦੀ ਮੇਰੀ ਉਮਰ ਹੋ ਗਈ। ਸਾਡੇ ਬਜ਼ੁਰਗਾਂ ਦਾ ਸਾਨੂੰ ਨਹੀਂ ਪਤਾ ਕਦ ਕੁ ਤੋਂ ਚੱਲਿਆ ਆਉਂਦਾ। ਤਿੰਨ ਸਾਲ ਬਾਅਦ ਪੱਕਾ ਇਹ ਹੁੰਦਾ ਹੀ ਹੁੰਦਾ ਸੀਗਾ।
ਐਤਕੀ ਕਿੰਨੇ ਸਾਲ ਬਾਅਦ ਕੀਤਾ?
ਐਤਕੀ ਦਸ ਸਾਲ ਬਾਅਦ ਹੋਇਆ ਵਾ, ਪਿੰਡ ਦੇ ਨਾਂ ਫਟ ਹੋਣ ਆ, ਏਕਾ ਹੋਣ ਕਰਕੇ ਬਈ ਨਾ ਇੱਧਰ ਨੂੰ ਕੋਈ ਮੰਨਦਾ ਸੀ।
ਤੇ ਫਿਰ ਦਸ ਸਾਲ ਬਾਅਦ ਤੁਸੀਂ ਇਹ ਜੱਗ ਕੀਤਾ, ਅੱਗੇ ਤਿੰਨ ਸਾਲ ਬਾਅਦ ਕਰਦੇ ਹੋ, ਦਸ ਸਾਲਾਂ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਤੁਹਾਨੂੰ?
ਦਸਾਂ ਸਾਲਾਂ 'ਚ ਪ੍ਰੋਬਲਮਾਂ ਆਈਆਂ ਨੇ। ਜਿੱਦਣ ਅਸੀਂ ਪਹਿਲਾਂ ਮੀਂਹ ਨਹੀਂ ਪਿਆ ਹੈਗਾ ਸਾਉਣ ਦੇ ਵਿੱਚ, ਵਿਛਾਉਣ ਦਾ ਮਹੀਨਾ ਚੱਲਦਾ ਵਾ, ਜਿੱਦਣ ਅਸੀਂ ਇਹ ਦਿਨ ਆਪਦਾ ਝੋਟੇ ਦਾ ਦਿਨ ਰੱਖਿਆ ਕੱਟੇ ਦਾ, ਉਦਣ ਹੀ ਮੀਂਹ ਆ ਗਿਆ।
ਕੀ ਕੀ ਕਰਦੇ ਹੋ ਤੁਸੀਂ ਇਸ ਜੱਗ ਦੇ ਵਿੱਚ?
ਇਸ ਜੱਗ ਦੇ ਵਿੱਚ ਇੱਕ ਤਾਂ ਅਸੀਂ ਆ ਪਟੜੀ ਆ ਜਿਹੜੀ, ਸਾਰੀ ਪਟੜੀ ਦੇ ਉੱਪਰ ਦੀ ਰਾਤ ਦੇ ਸਮੇਂ ਆਪਾਂ ਗੇੜਾ ਦੇਣਾ ਵਾ। ਇੱਕ ਦੋ ਤੌੜੇ ਬੰਨੇ ਹੁੰਦੇ ਨੇ ਬੰਦਿਆਂ ਦੇ ਐ ਢਿੱਡ ਨਾਲ, ਉਹਨਾਂ ਦੇ ਵਿੱਚ ਗਲੀ ਕੱਢੀ ਹੁੰਦੀ ਆ, ਉਹ ਪਾਣੀ ਦੀ ਧਾਰ ਦੇਣੀ ਆ, ਉਹ ਪਟ ਧਾਰ ਟੁੱਟਣ ਨਹੀਂ ਦੇਣੀ।
ਅੱਜ ਕੀਤਾ ਤੁਸੀਂ?
ਨਹੀਂ, ਅੱਜ ਨਹੀਂ ਕਰਿਆ।
ਇਹ ਤੁਸੀਂ ਫੇਰ ਉਹ ਰੀਤੀ ਰਿਵਾਜ ਬਦਲਦੇ ਕਿਉਂ ਜਾਂਦੇ ਹੋ?
ਫਿਰ ਲੋ- ਰੀਤੀ ਰਿਵਾਜ ਇੱਕ ਤਾਂ ਦਾਰੂ ਪੀਣੋਂ ਨਹੀਂ ਹਟਦੇ ਇੱਕ, ਹਾਂ, ਇੱਕ ਕੋਠੇ ਤੇ ਪਾਥੀਆਂ ਪੱਥੀਆਂ ਹੁੰਦੀਆਂ ਨੇ ਕੰਧਾਂ ਤੇ, ਉਹ ਨਹੀਂ ਰੱਖਣ ਦਿੰਦੇ।
ਪਿੰਡ ਦੇ ਲੋਕ? ਹਾਂਜੀ,
ਇੱਕ ਆਹੋ, ਹੁਣ ਦੁੱਧ ਨੂੰ ਜਾਗ ਨਹੀਂ ਸੀ ਲਾਉਂਦੇ ਹੁੰਦੇ ਅੱਗੇ, ਜਿਹੜੇ ਬੰਦਿਆਂ ਨੇ ਦੁੱਧ ਨੂੰ ਜਾਗ ਲਾਏ ਹੋਏ ਸੀ, ਉਹ ਬੰਦਿਆਂ ਨੂੰ ਫੜ ਕੇ ਇੱਥੇ ਲਿਆਏ ਨੇ।
ਹੁਣ ਰੱਖੀਆਂ ਹੁੰਦੀਆਂ ਨੇ
ਇੰਨੀ ਕਰਾਮਾਤ ਸੀ।
ਹੁਣ ਐਤਕੀ? ਐਤਕੀ
ਐਤਕੀ ਕੋਈ ਬੰਨਣ ਨਹੀਂ ਕਰਿਆ ਹੈਗਾ।
ਅੱਛਾ, ਨਹੀਂ ਬੰਨਣ ਕਿਉਂ ਨਹੀਂ ਕੀਤਾ? ਤੁਹਾਡਾ ਤੁਹਾਡਾ ਸਾਰਾ ਜਿਹੜਾ ਨਗਰ ਆ ਇੱਥੇ ਵੀ ਇਕੱਠਾ ਵਾ ਮੌਜੂਦ ਆ। ਜਦੋਂ ਤੁਸੀਂ ਇਹ ਜੱਗ ਸ਼ੁਰੂ ਕੀਤਾ ਵਾ, ਸਾਰਿਆਂ ਨੇ ਰਜ਼ਾਮੰਦੀ ਨਾਲ ਦ- ਦੱਸਿਆ ਨਹੀਂ ਸਾਰਿਆਂ ਨੂੰ ਤੁਸੀਂ ਵੀ ਇਹ ਪੁਰਾਣੀ ਪਰੰਪਰਾ ਆਪਣੀ?
ਇਹ ਜੀ ਇਉਂ ਗੱਲ ਆ, ਹੁਣ ਤੁਸੀਂ ਵੀ ਜਾਣਦੇ ਹੋ ਵੀ ਜਿਹੜੇ ਨਸ਼ੇੜੀ ਨੇ ਉਹ ਗਲ ਪੈਂਦੇ ਨੇ, ਵੀ ਨਸ਼ੇੜੀਆਂ ਦੇ ਗਲ ਪੈਣ ਦੇ ਕਾਰਨ ਦੇ ਨਾਲ ਹੁਣ ਦਾਰੂ ਪੀਣ ਵਾਲੇ ਨੂੰ ਬੁਲਾਵਾਂਗੇ, ਉਹ ਆਪਾਂ ਨੂੰ ਕੀ ਕਹੂਗਾ?
ਇਹ ਤੁਸੀਂ ਪੁਰਾਣੇ ਬਜ਼ੁਰਗ ਹੋ, ਤੁਸੀਂ ਉਹਨਾਂ ਨੂੰ ਰੀਤੀ ਰਿਵਾਜ ਸਮਝਾਵੋ ਵੀ ਨਾ।
ਇਸ ਕਾਰਨ ਉਹ ਉਹ ਸਮਝਦੇ ਨਹੀਂ ਹੈਗੇ, ਉਹ ਤਾਂ ਮਾਰਨ ਪੈਂਦੇ ਨੇ, ਉਹ ਤਾਂ ਕਹਿੰਦਾ ਗੱਲਾਂ ਹੀ ਨਹੀਂ ਇਹ ਹੈਗੀਆਂ।
ਤੇ ਤੁਸੀਂ ਦੇਖੋ ਇੰਨਾ ਅੱਜ ਇਕੱਠ ਤੁਹਾਡੇ ਪਿੰਡ ਦਾ ਤੇ ਇੰਨਾ ਤੁਸੀਂ ਖਰਚਾ ਕੀਤਾ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਅਸੀਂ ਝੋਟਾ ਲੈ ਕੇ ਉਹਨੂੰ ਇੱਕੋ ਰੰਗ ਦਾ ਝੋਟਾ ਲਿਆ, ਉਹਨੂੰ ਦਾਨ ਕੀਤਾ, ਤੇ ਫਿਰ ਤੁਹਾਨੂੰ ਲੱਗਦਾ ਨਹੀਂ ਵੀ ਜਦੋਂ ਤੁਸੀਂ ਉਹ ਰੀਤੀ ਰਿਵਾਜ ਨੇ ਜਿਹੜੇ ਪੁਰਾਣੇ ਉਹ ਤਾਂ ਤੁਸੀਂ ਕੀਤੇ ਹੀ ਨਹੀਂ ਗੇ?
ਉਹ ਅਸੀਂ ਫਿਰ ਬਾਬੇ ਜੋਗੀ ਪੀਰ ਦੀ ਮਿੰਨਤ ਕਰ ਲਈ ਵੀ ਅਸੀਂ ਤੇਰੀ ਪੁਜਾਰੀ ਦੇਤੀ ਜੋ ਬਣਦੀ ਆ, ਬਈ ਜਿਹੜਾ ਤੂੰ ਗਲਤੀ ਕਰਦਾ ਉਹਨੂੰ ਤੁਸੀਂ ਉਹ ਜਾਣਦੇ ਹੋ, ਬਈ ਅਸੀਂ ਆਪਣੇ ਬੰਨਿਓ ਤੁਹਾਡੀ ਪੁਜਾਰੀ ਦੇ ਚੁੱਕੇ ਹਾਂ।
ਅੱਛਾ, ਜਿਹੜਾ ਤੁਸੀਂ ਝੋਟਾ ਦਾਨ ਕਰਦੇ ਹੋ, ਕਿਵੇਂ ਕਰਦੇ ਹੋ?
ਝੋਟਾ ਦਾਨ ਕਰਦੇ ਹਾਂ। ਹੁਣ ਆਹ ਪਿੰਡ ਦੇ ਆਤਨ ਦੇਖਿਆ ਹੀ ਹੈ ਵੀ ਪਿੰਡ ਦੇ ਆਲੇ ਦੁਆਲੇ ਗੇੜਾ ਦੇ ਦੇਣਾ ਝੋਟੇ ਦਾ, ਆਪਾਂ ਜਿੰਨੇ ਡੰਗਰ ਪਸ਼ੂ ਨੇ ਉਹ ਤੋਂ ਬਾਹਰ ਬਾਹਰ ਦੀ ਖੱਤਿਆਂ ਦੇ ਵਿੱਚ ਦੀ, ਫਿਰ ਉਹ ਜਾ ਕੇ ਢੌਂਸੀ ਨੂੰ ਫੜਾਇਆ ਇਹਦਾ ਸ਼ਨੀ ਦੇਵ ਦਾ ਹੁੰਦਾ ਇਹ। ਉਹ ਪਟੜੀ ਤੋਂ ਪਾਰ।
ਅੱਛਾ, ਤੁਸੀਂ ਫਿਰ ਪਟੜੀ ਤੇ ਜਾ ਕੇ ਦਾਨ ਕਰਦੇ ਹੋ ਉਹਨਾਂ ਨੂੰ, ਤੇ ਉਸ ਤੋਂ ਨਾਲ ਤੁਸੀਂ ਕੀ ਕੀ ਹੋਰ ਦਿੰਦੇ ਹੋ ਉਹਨਾਂ ਨੂੰ, ਪੰਡਤ ਨੂੰ?
ਹਾਂ, ਉਹ ਝੋਟੇ ਨੂੰ ਪਿੰਡ ਦੇ ਉਹਨਾਂ ਨੂੰ ਆ ਪਿੰਡ ਦੇ ਵਿੱਚੋਂ ਕਣਕ ਇਕੱਠੀ ਹੋ ਜਾਂਦੀ ਆ ਉਹਨਾਂ ਦੇ ਕਰਮਾਂ ਦੀ ਢੌਂਸੀ ਨੂੰ ਸ਼ਨੀ ਦੇਵ ਦੇ ਨਾਂ ਤੇ, ਤੇ ਆ ਤੇਲ ਚੜ੍ਹਦਾ ਵਾ, ਤੇਲ ਦੇ ਤਿੰਨ ਚਾਰ ਪੀਪੇ ਹੋ ਜਾਂਦੇ ਨੇ, ਬਾਕੀ ਪੈਸੇ ਮਾਇਆ ਹੋ ਜਾਂਦੀ ਆ, ਕੁਛ ਅਸੀਂ ਪਿੰਡ ਕੱਪੜੇ ਹੋ ਜਾਂਦੇ ਨੇ, ਫਿਰ ਸਾਡੇ ਪਿੰਡ ਦੇ ਲੋਕ ਨੇ ਜਿਹੜੇ ਉਹਨਾਂ ਨੂੰ ਆ ਦਾਨ ਵੀ ਕਰ ਦਿੰਦੇ ਨੇ।
ਮੈਂ ਤੁਹਾਨੂੰ ਪਰਮਾਤਮਾ ਤੇ ਪੂਰੀ ਅ, ਵਿਸ਼ਵਾਸ ਆ ਵੀ ਜਦੋਂ ਜਿਹੜੇ ਇਹ ਰੀਤੀ ਰਿਵਾਜ ਤੁਸੀਂ ਕਰਦੇ ਹੋ ਪੁਰਾਣੇ, ਵੀ ਇਸ ਤਰ੍ਹਾਂ ਕਰਨ ਨਾਲ ਕਿਤੇ ਨਾ ਕਿਤੇ ਜਾ ਕੇ ਜਿਹੜਾ ਇੰਦਰ ਦੇਵਤਾ ਉਹ ਖੁਸ਼ ਹੋਵੇਗਾ।
ਹਾਂਜੀ, ਇੰਦਰ ਦੇਵਤਾ ਜਿਹੜਾ ਉਹ ਬਾਬੇ ਜ- ਬਾਬਾ ਜੋਗੀ ਪੀਰ ਆ ਜਿਹੜਾ, ਇਹ ਇੰਦਰ ਦੇ ਖਾੜੇ ਦੀ ਪਰੀ ਦਾ ਪੁੱਤਰ ਆ ਜੀਤਾ ਮਾਈ ਦਾ। ਇਸ ਕਰ
ਬਜ਼ੁਰਗੋ, ਤੁਸੀਂ ਦੱਸ ਸਕਦੇ ਹੋ ਵੀ ਜਿਵੇਂ ਇਸ ਤਰ੍ਹਾਂ ਦੇ, ਜਿਵੇਂ ਤੁਸੀਂ ਹੁਣ ਕਾਫੀ ਉਮਰ ਆ ਤੁਹਾਡੀ, ਵੀ ਇਸ ਤਰ੍ਹਾਂ ਦੇ ਹਾਲਾਤ ਕਦੇ ਪੰਜਾਬ 'ਚ ਪੈਦਾ ਨਹੀਂ ਹੋਏ ਸੀ, ਜਿਵੇਂ ਹੁਣ ਇੰਨੀ ਗਰਮੀ ਆ, ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਲੱਗਦਾ ਨਹੀਂ ਵੀ ਰੁੱਖਾਂ ਦੀ ਬਹੁਤ ਵੱਡੀ ਘਾਟ ਆ?
ਇਹ ਰੁੱਖਾਂ ਦੀ ਵੀ ਘਾਟ ਆ, ਸਾਡੇ ਪਿੰਡ 'ਚ ਤਿੰਨ ਚਾਰ ਹਜ਼ਾਰ ਰੁੱਖ ਲਾਤਾ। ਹੁਣ ਜਦ ਰੁੱਖ ਤਾਂ ਮੰਨੀਏ ਮੰਨਦੇ ਆ, ਜਾਂ ਪਿੰਡ ਦੇ ਲੋਕ ਆ, ਆਪਾਂ ਬਾਬੇ ਨੂੰ ਹੀ ਭੁੱਲੇ ਫਿਰਦੇ ਆ, ਫਿਰ ਉਹਨੂੰ ਆਪਾਂ ਕੀ ਕਰਾਂਗੇ? ਜਿਹੜੀ ਰੀਤੀ ਰਿਵਾਜ ਆ ਉਹ ਵੀ ਫਿਰ ਚਾਹੀਦੀ ਆ ਨਾਲ।
ਰੁੱਖ ਲਗਾ ਤਾਂ ਦਿੱਤੇ, ਉਹ ਪਾਲੇ ਵੀ ਜਾ ਰਹੇ ਨੇ?
ਹਾਂਜੀ, ਪਾਲਦੇ ਨੇ ਨਰੇਗਾ ਵਾਲੇ ਉਹਨਾਂ ਨੂੰ ਸੇ
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਵੀ ਇਹ ਰੀਤੀ ਰਿਵਾਜਾਂ ਦੇ ਨਾਲ ਸਾਨੂੰ ਵੱਧ ਤੋਂ ਵੱਧ ਰੁੱਖ ਵੀ ਲਾਉਣੇ ਚਾਹੀਦੇ ਨੇ?
ਲਾਉਂਦੇ ਆ ਜੀ, ਚਾਰ ਹਜ਼ਾਰ ਰੁੱਖ ਸਾਡੇ ਪਿੰਡ 'ਚ ਲੱਗ ਚੁੱਕਿਆ ਹੋਊਗਾ।
ਜਿਵੇਂ ਤੁਸੀਂ ਦੱਸਦੇ ਹੋ ਵੀ ਰੀਤੀ ਰਿਵਾਜ ਸ- ਕੋਈ ਮੰਨਦਾ ਨਹੀਂਗਾ, ਪਰ ਪ੍ਰਮਾਤਮਾ ਵੀ ਉਵੇਂ ਹੀ ਹੋ ਰਿਹਾ ਫਿਰ।
ਪਰਮਾਤਮਾ ਹੁਣ ਉਹਨਾਂ ਨੂੰ ਆਪ ਹੀ ਬਾਬੇ ਨੂੰ ਕਹਿ ਤਾ ਵੀ ਤੁਸੀਂ ਹੁਣ ਜਾਣੀ ਜਾਣਾ, ਅਸੀਂ ਆਪਦੇ ਮਨ- ਤਨੋਂ ਮਨੋਂ ਸੱਚੇ ਹੋ ਕੇ ਤੁਹਾਡੀ ਪੁਜਾਰੀ ਤੁਹਾਨੂੰ ਦੇਤੀ।
ਇਹ ਉਹ ਲੋਕ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ, ਇਹਨਾਂ ਸਾਰੇ ਜਿਹੜੇ ਪਤਵੰਤੇ ਇੱਥੇ ਖੜੇ ਨੇ, ਇਹ ਉਹ ਪਿੰਡ ਦੇ ਨਿਵਾਸੀ ਨੇ ਜਿਨ੍ਹਾਂ ਨੇ ਅੱਜ ਵੱਡੇ ਪੱਧਰ ਤੇ ਇਕੱਠ ਕਰਕੇ ਇੱਥੇ ਪਿੰਡ ਦੇ ਵਿੱਚ ਪੁਰਾਣੀ ਰੀਤ ਰਿਵਾਜ ਦੇ ਅਨੁਸਾਰ ਇਹਨਾਂ ਨੇ ਇੱਕ ਝੋਟਾ ਲਿਆ, ਝੋਟਾ ਮੁੱਲ ਲੈ ਕੇ ਇੱਕੋ ਰੰਗ ਦਾ ਝੋਟਾ ਲਿਆ, ਇਹ ਦੱਸਦੇ ਨੇ ਬਾਈ ਜੀ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਝੋਟਾ। ਉਹ ਝੋਟਾ ਵਾ ਜਿਹੜਾ ਫਿਰ ਇਹਨਾਂ ਨੇ ਪਟੜੀ ਤੇ ਜਾ ਕੇ ਇੱਕ ਪੰਡਤ ਨੂੰ ਦਾਨ ਕੀਤਾ। ਜਿੱਥੇ ਉਹ ਝੋਟਾ ਦਾਨ ਕੀਤਾ, ਉੱਥੇ ਹੀ ਇਹਨਾਂ ਨੇ ਉਸ ਪੰਡਤ ਨੂੰ ਅ, ਜਿਹੜੀ ਕਣਕ, ਪੈਸੇ ਤੇ ਲੀੜਾ ਕੱਪੜਾ ਵੀ ਦਾਨ ਕੀਤਾ ਵਾ। ਦੇਖਣਾ ਇਹ ਆ ਵੀ ਮੌਸਮ ਜਿਵੇਂ ਕਿ ਹੁਣ ਮੌ- ਮੌਸਮ ਕਰਵਟ ਲੈਣ ਲੱਗ ਗਿਆ ਬਾਈ ਜੀ ਉਹਨਾਂ ਦਾ, ਕਿਤੇ ਨਾ ਕਿਤੇ ਜਾ ਕੇ ਇਹ ਸਪੂਰਨ ਹੁੰਦਾ ਨਜ਼ਰ ਆ ਰਿਹਾ। ਆਪਾਂ ਹੋਰ ਵੀ ਜਿਹੜੇ ਇੱਥੇ ਸਾਡੇ ਕੋਲ ਪਦਵੰਤੇ ਖੜੇ, ਉਹਨਾਂ ਨਾਲ ਵੀ ਗੱਲ ਕਰਾਂ। ਇਹ ਬਾਈ ਜੀ ਖੜੇ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵੀ ਜੀ ਕਹਿਣਾ ਤਾਂ ਬਹੁਤ ਕੁਝ ਚਾਹੁੰਦੇ ਹਾਂ। ਦੇਖੋ, ਜਿਹੜੀਆਂ ਬਾਬਾ ਜੀ ਨੇ ਸਾਡੇ ਦੱਸਿਆ ਵੀ ਹੱਦਬੰਦੀ ਕਰਨ ਦੀ ਨਸ਼ੇੜੀਆਂ ਦੇ, ਚਲੋ ਉਹ ਵੀ ਆਪਣੀ ਜਗ੍ਹਾ ਤੇ ਸਹੀ ਨੇ, ਪਰ ਪਹਿਲੇ ਸਮਿਆਂ ਦੇ ਵਿੱਚ ਹੱਦਬੰਦੀ ਕੀਤੀ ਜਾਂਦੀ ਸੀ। ਪਿੰਡ ਦੇ ਬੱਚੇ ਪਿੰਡ 'ਚ ਪੜ੍ਹਦੇ ਸੀ, ਬਾਹਰ ਨਹੀਂ ਜਾਂਦੇ ਸੀ। ਹੁਣ ਹੱਦਬੰਦੀ ਕਰਾਂਗੇ, ਬੱਚੇ ਵੀ ਬਾਹਰ ਜਾਂਦੇ ਨੇ, ਕੰਮਕਾਰ ਵਾਲੇ ਪਿੰਡ 'ਚ ਵੀ ਆਉਂਦੇ ਨੇ, ਬਾਹਰ ਵੀ ਜਾਂਦੇ ਨੇ, ਉਹ ਸਾਰੀਆਂ ਗੱਲਾਂ ਨਹੀਂ ਹੋ ਸਕਦੀਆਂ ਜੀ। ਪਰ ਫਿਰ ਵੀ ਕਾਫੀ ਹੱਦ ਤੱਕ ਅਸੀਂ ਸਵੇਰੇ ਅੱਜ ਮੰਨ ਕੇ ਚੱਲੋ ਵੀ ਚਾਰ ਸਾਢੇ ਚਾਰ ਵਜੇ ਸ਼ੁਰੂ ਕਰਿਆ ਸੀ ਇਸ ਹਵਨ। ਪਹਿਲਾਂ ਪੂਰੇ ਪਿੰਡ ਦੇ ਵਿੱਚ ਘਰ ਘਰ ਜਾ ਕੇ ਅਸੀਂ ਧੂਪ ਦਿੱਤੀ ਆ। ਜੋ ਧੂਪ ਦਿੰਦੇ ਆ, ਸਾਰੇ ਬੱਚੇ ਆਪਸ ਵਿੱਚ ਹੀ ਬੋਲਦੇ ਨਹੀਂ, ਜੋ ਵੀ ਉਹਨਾਂ ਨੂੰ ਕੜਾਹੀ ਨੂੰ ਫੜਦਾ। ਉਸ ਤੋਂ ਬਾਅਦ ਜਲਧਾਰਾ ਹੋਈ ਆ। ਜਿੰਨੇ ਵੀ ਸਾਡੇ ਦਰਵਾਜ਼ੇ ਨੇ ਪਿੰਡਾਂ ਦੇ, ਉਹਨਾਂ ਦੇ ਵਿੱਚ ਬਾਬਾ ਜੀ ਹਵਨ ਕਰਕੇ ਬੰਨ੍ਹਦੇ ਨੇ, ਜੋ ਵੀ ਮੰਤਰ ਪੜ੍ਹ ਕੇ ਬੰਨ੍ਹਦੇ ਨੇ, ਉਹਨਾਂ ਥੱਲੇ ਜੀ ਸਾਡੇ ਡੰਗਰ ਪਸ਼ੂ ਨੰਗਾਏ ਜਾਂਦੇ ਨੇ। ਉਹਨਾਂ ਦੀ ਰਖਵਾਲੀ ਵਾਸਤੇ ਚੜ੍ਹਦੀ ਕਲਾ ਵਾਸਤੇ ਕਰਿਆ ਜਾਂਦਾ ਜੀ। ਉਹ ਜਲਧਾਰਾ ਹੋਈ ਆ ਸਾਰੀ, ਅੱਜ ਵੀ ਹੋਈ ਆ ਜੀ।
ਪਰ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਬਜ਼ੁਰਗ ਪੁਰਾਣੇ ਹੁੰਦੇ ਸੀ ਉਹ ਵਿਸ਼ਵਾਸ ਕਰਦੇ ਸੀ ਉਸ ਰੀਤੀ ਰਿਵਾਜਾਂ ਦੇ ਵਿੱਚ, ਅੱਜ ਉਹ ਰੀਤੀ ਰਿਵਾਜ ਅਲੋਪ ਹੁੰਦੇ ਜਾ ਰਹੇ ਹਨ, ਕਿਤੇ ਨਾ ਕਿਤੇ ਜਾ ਕੇ ਉਹਨਾਂ ਰੀਤੀ ਰਿਵਾਜਾਂ ਨੂੰ ਨਾਲ ਨਹੀਂ ਕਾਇਮ ਕੀਤਾ ਜਾਵੇ ਤਾਂ ਵਧੀਆ ਗੱਲ ਨਹੀਂ?
ਨਹੀਂ, ਬਹੁਤ ਵਧੀਆ ਗੱਲ ਆ ਵੀਰੇ, ਕਰਨੀ ਚਾਹੀਦੀ ਹੈ। ਹੁਣ ਬੱਚੇ ਦੇਖੋ ਸਾਡੇ ਬਹੁਤ ਖੁਸ਼ ਸੀਗੇ, ਅੱਜ ਦੇਖਣਾ ਚਾਹੁੰਦੇ ਸੀ ਉਹ ਜਿਹੜੇ ਦਸ ਸਾਲ ਹੋ ਗਏ ਇਹਨੂੰ ਕੰਮ ਹੋਏ ਨੂੰ, ਦਸ ਸਾਲ 'ਚ ਬਹੁਤ ਚਾਅ ਸੀ ਜਵਾਕਾਂ ਨੂੰ। ਤਕਰੀਬਨ ਨੌਜਵਾਨ ਪੀੜ੍ਹੀ ਹੀ ਇਸ ਵਾਰ ਮੂਹਰੇ ਹੋ ਕੇ ਕਰੀ ਆ ਜੀ ਬਜ਼ੁਰਗ।
ਜੇ ਨੌਜਵਾਨਾਂ ਨੂੰ ਉਹ ਰੀਤੀ ਰਿਵਾਜ ਜਿਹੜੇ ਪੁਰਾਣੇ ਅਲੋਪ ਹੋ ਗਏ ਤੁਹਾਡੇ, ਉਹ ਵੀ ਦਿਖਾਏ ਜਾਣ ਤਾਂ ਜਿਹੜੇ ਆਪਣੇ ਅੱਗੇ ਆਉਣ ਵਾਲੇ ਬੱਚੇ ਨੇ ਉਹ ਫਿਰ ਉਹ ਰੀਤ ਨੂੰ ਜਾਰੀ ਰੱਖਣਗੇ।
ਹਾਂਜੀ, ਮੈਂ ਤੀਜੀ ਜਾਂ ਚੌਥੀ ਵਾਰ ਦੇਖ ਰਿਹਾ ਹੈ ਕੰਮ ਆਪਣੀ ਉਮਰ ਦੇ ਲਿਹਾਜ਼ ਦੇ ਵਿੱਚ। ਬਹੁਤ ਮੇਰੇ ਕੋਲੇ ਬੱਚਿਆਂ ਨੇ ਪੁੱਛਿਆ ਕਿ ਕਿੱਦਾਂ ਹੁੰਦਾ, ਬਹੁਤ ਚਾਅ ਸੀ ਉਹਨਾਂ ਬੱਚਿਆਂ ਨੂੰ ਜੀ। ਗਾਂਹ ਨੂੰ ਉਹ ਤੋਂ ਵੱਧ ਚੜ੍ਹ ਕੇ ਕਰਨਗੇ ਜੀ।
ਤੁਹਾਨੂੰ ਲੱਗਦਾ ਨਹੀਂ ਵੀ ਸਾਨੂੰ ਸਭ ਨੂੰ ਇੱਕ ਉਦਮ ਕਰਨਾ ਚਾਹੀਦਾ ਵੀ ਰੁੱਖ ਵੀ ਵੱਧ ਤੋਂ ਵੱਧ ਲਾਉਣੇ ਚਾਹੀਦੇ?
ਬਿਲਕੁਲ ਸਰ, ਰੁੱਖ ਲਾਉਣੇ ਚਾਹੀਦੇ ਆ ਜੀ। ਜੋ ਰੀਤਾਂ ਚੱਲੀਆਂ ਨੇ ਵੀਰੇ, ਉਹ ਤਾਂ ਨਿਭਾਉਣੀਆਂ ਪੈਣੀਆਂ ਨੇ ਜੀ। ਜੋ ਪਿੰਡ ਜਿੱਦਾਂ ਬੰਨਿਆ ਸੁਣਦੇ ਆਉਂਦੇ ਆ ਵੀ ਜਾਤੋਂ ਰੀਤ ਆਉਂਦੀ ਹੈ ਜੀ। ਬਾਬਾ ਜੋਗੀ ਪੀਰ ਦਾ ਸਥਾਨ ਆ ਜੀ ਇਹ, ਸਾਡੇ ਗੁਰਦੁਆਰੇ ਤੋਂ ਪਹਿਲਾਂ ਇੱਥੇ ਜਾਂਦੇ ਆ ਜੀ।
ਅਸੀਂ ਇਸ ਟਾਈਮ ਬਾਬਾ ਜੋਗੀ ਪੀਰ ਦੇ ਉਸ ਸਥਾਨ ਤੇ ਖੜੇ ਹਾਂ ਜਿਹੜਾ ਖਾਨਪੁਰ ਪਿੰਡ ਦੇ ਵਿੱਚ ਸਥਿਤ ਹੈ, ਤੇ ਜਿਹੜੇ ਨਗਰ ਨਿਵਾਸੀ ਨੇ ਇੱਥੇ ਵੱਡੀ ਪੱਧਰ ਤੇ ਇਕੱਠੇ ਹੋਏ ਨੇ। ਇਸ ਨਗਰ ਨਿਵਾਸੀਆਂ ਨੇ ਅੱਜ ਪੁਰਾਣੀ ਰੀਤ ਰਿਵਾਜ ਦੇ ਅਨੁਸਾਰ ਪਿੰਡ ਦੇ ਵਿੱਚ ਜੱਗ ਕੀਤਾ ਤੇ ਇੱਕ ਜਿਹੜਾ ਇਹ ਹਰ ਹਰ ਤਿੰਨ ਸਾਲ ਬਾਅਦ ਝੋਟੇ ਦਾ ਦਾਨ ਕਰਦੇ ਹਨ ਇੱਕ ਪੰਡਤ ਨੂੰ, ਉਹ ਵੀ ਇਹਨਾਂ ਨੇ ਸਾਰੇ ਪਿੰਡ ਦੇ ਵਿੱਚ ਪਹਿਲਾਂ ਝੋਟੇ ਨੂੰ ਘੁਮਾਇਆ, ਹਰ ਇੱਕ ਨੇ ਇੱਥੋਂ ਦੇ ਨਿਵਾਸੀ ਨੇ ਉਹਨਾਂ ਨੂੰ ਮੱਥਾ ਟੇਕਿਆ ਤੇ ਕਣਕ ਲੀੜਾ ਕੱਪੜਾ ਜਿਹੜਾ ਉਹ ਦਾਨ ਪੁੰਨ ਕੀਤਾ ਵਾ, ਤੇ ਉਸ ਤੋਂ ਬਾਅਦ ਪਟੜੀ ਤੇ ਜਾ ਕੇ ਇਹ ਝੋਟਾ ਜਿਹੜਾ ਉੱਥੇ ਦਾਨ ਕੀਤਾ। ਤੇ ਹੁਣ ਦੇਖਣਾ ਇਹ ਆ ਵੀ ਇਹ ਨਗਰ ਨਿਵਾਸੀਆਂ ਦੀ ਜਿਹੜੀ ਸ਼ਰਧਾ ਇਸ ਸਥਾਨ ਦੇ ਨਾਲ ਬਹੁਤ ਜੁੜੀ ਹੋਈ ਆ, ਬਾਬਾ ਜੋਗੀ ਪੀਰ ਦੇ ਸਥਾਨ ਦੇ ਨਾਲ, ਕਿਤੇ ਨਾ ਕਿਤੇ ਜਾ ਕੇ ਜਿਹੜਾ ਇਹਨਾਂ ਦੇ ਵਿਸ਼ਵਾਸ ਨੇ ਉਹ ਵਿਸ਼ਵਾਸ ਤੇ ਸਪੂਰਨ ਹੁੰਦਾ ਨਜ਼ਰ ਆ ਰਿਹਾ ਜਾਂ ਨਹੀਂ ਆ ਰਿਹਾ, ਇਹ ਆਉਣ ਵਾਲਾ ਸਮਾਂ ਹੀ ਦੱਸੀ ਦਾ ਦੱਸੇਗਾ। ਪਰ ਅਸੀਂ ਵੱਧ ਤੋਂ ਵੱਧ ਆਪਣੇ ਚੈਨਲ ਰਾਹੀਂ ਨੌਜਵਾਨਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਮੌਸਮ ਦੇ ਜਿਵੇਂ ਮੌਸਮ ਬਦਲ ਰਿਹਾ ਉਸ ਹਿਸਾਬ ਦੇ ਨਾਲ ਵੀ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ, ਕਿਉਂਕਿ ਰੁੱਖ ਲਗਾਵਾਂਗੇ ਤਾਂ ਜਿਹੜਾ ਪੌਣ ਪਾਣੀ ਹੈ ਸਾਡਾ ਮੌਸਮ ਆ ਉਹ ਵੀ ਤਬਦੀਲ ਹੋਵੇਗਾ। ਮਿਹਰਬਾਨੀ ਜੀ। ਬੰਦ ਤਾਂ ਨਹੀਂ ਕੀਤਾ? ਹਾਂ ਦੱਸੋ।
ਹਾਂਜੀ, ਦੇਖੋ ਜੀ, ਮੇਰੀ ਸੱਤਰ ਸਾਲ ਦੀ ਉਮਰ ਹੋ ਗਈ। ਸਾਡੇ ਦੇਖਦਿਆਂ ਤੇ ਤੀਜੇ ਸਾਲ ਜੇ ਅਸੀਂ ਇਹ ਰਸਮ ਨੂੰ ਖਤਮ ਕਰਦੇ ਸੀ ਜਾਂ ਨਹੀਂ ਕਰਦੇ ਸੀ, ਸਾਡੇ ਪਿੰਡ ਦੇ ਵਿੱਚ ਇੱਕ ਤਾਂ ਡੰਗਰਾਂ ਨੂੰ ਬਿਮਾਰੀ ਪੈ ਜਾਂਦੀ ਸੀ। ਇੱਕ ਡੰਗਰ ਹੱਡਾ ਰੋੜੀ ਛੱਟ ਕੇ ਆਉਂਦੀ, ਦੂਜਾ ਤਿਆਰ ਪਿਆ ਹੁੰਦਾ ਸੀ। ਨੰਬਰ ਦੋ ਤੇ ਮੀਂਹ ਨਹੀਂ ਸੀ ਪੈਂਦਾ, ਫਸਲ ਨੂੰ ਮਾਰ ਪੈਂਦੀ। ਨੰਬਰ ਤਿੰਨ ਤੇ ਡ- ਬੰਦਿਆਂ ਨੂੰ ਵੀ ਬਿਮਾਰੀ ਪੈਂਦੀ ਸੀ।
ਅੱਛਾ ਜੀ,
ਇਹ ਸਾਡੀ ਸ਼ਰਤ ਦੇਖੀ ਹੋਈ ਹੈ। ਸਾਨੂੰ ਇਹ ਵਿਸ਼ਵਾਸ ਆ,
ਮਤਲਬ ਜੇ ਤੁਸੀਂ ਇਹ ਨਹੀਂ ਕਰਦੇ ਤਾਂ ਇਸ ਤਰ੍ਹਾਂ ਦੀਆਂ ਕਰੋਪੀਆਂ ਆਉਂਦੀਆਂ ਨੇ।
ਇਹ ਘਟਨਾਵਾਂ ਵਰਤਦੀਆਂ ਨੇ। ਹਾਂ, ਇਹ ਤਾਂ ਕਰਕੇ ਅਸੀਂ ਕਰਦੇ ਸੀ।
ਅੱਛਾ, ਮਤਲਬ ਇਹਨੂੰ ਜਾਰੀ ਰੱਖਣ ਵਾਸਤੇ ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਦੇ ਇਹੀ ਦੇਣਾ ਚਾਹੁੰਦੇ ਆ ਵੀ ਤਿੰਨ ਸਾਲ ਬਾਅਦ ਆਪਦਾ ਆਪ ਹੀ ਕਰ ਲਿਆ ਕਰੋ ਬਸ।
ਕਰ ਲਿਆ ਕਰਨ, ਪਰ ਜਿਹੜੇ ਤੁਸੀਂ ਦੱਸਦੇ ਹੋ ਵੀ ਅਲੋਪ ਹੁੰਦੇ ਜਾਂਦੇ ਨੇ ਸਾਡੇ ਰੀਤੀ ਰਿਵਾਜ ਖਤਮ ਹੁੰਦੇ, ਉਹ ਵੀ ਇਹਨਾਂ ਨੂੰ ਨਾਲ ਚੱਲਣਾ ਚਾਹੀਦਾ।
ਹਾਂ ਹਾਂ, ਹਾਂਜੀ ਹਾਂਜੀ, ਇਹ ਤਾਂ ਹੁਣ ਕਰਨਾ ਹੀ ਚਾਹੀਦਾ। ਜੇ ਤਿੰਨ ਸਾਲ ਤੋਂ ਬਾਅਦ ਕਰ ਦੇਣਗੇ, ਆਪਣਾ ਕਾ- ਫਰਕ ਕੀ ਪੈਂਦਾ ਇੱਕ ਦਿਨ ਨਾਲ।
ਚਲੋ ਜੀ, ਇਹ ਬਜ਼ੁਰਗਾਂ ਨੇ ਦੱਸਿਆ ਵੀ ਅਗਰ ਅਸੀਂ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਦਾਨ ਪੁੰਨ ਨਹੀਂ ਕਰਦੇ ਤਾਂ ਸਾਡੇ ਜਿਹੜੇ ਡੰਗਰ ਨੇ ਉਹ ਬਿਮਾਰ ਹੁੰਦੇ ਸੀ, ਕਿਤੇ ਨਾ ਕਿਤੇ ਜਾ ਕੇ ਉਹ ਡੰਗਰਾਂ ਦੀ ਮੌਤ ਵੀ ਹੋ ਜਾਂਦੀ ਸੀ। ਪਰ ਦੇਖਣਾ ਇਹ ਆ ਵੀ ਜਿਹੜੇ ਨੌਜਵਾਨ ਨੇ ਅੱਗੇ ਜਾ ਕੇ ਰੀਤ ਨੂੰ ਜਾਰੀ ਰੱਖਣਗੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਮਿਹਰਬਾਨੀ।